A S I Harish Kumar incharge P O staff Amritsar ਵੱਲੋਂ ਆਪਣੀ ਟੀਮ ਨਾਲ ਮਿਲ ਕੇ ਭਗੌੜੀ ਦੋਸ਼ਣ ਪਵਨਜੀਤ ਕੌਰ ਉਰਫ ਬੱਬੋ, ਪਤਨੀ ਕਾਬਲ ਸਿੰਘ, ਵਾਸੀ ਪਿੰਡ ਭੰਗਵਾ ਬਹਿਕਾਨ ਮਜੀਠਾ ਅੰਮ੍ਰਿਤਸਰ, ਥਾਣਾ ਮਜੀਠਾ ਦਿਹਾਤੀ ਤੋਂ ਗ੍ਰਿਫਤਾਰ ਕੀਤਾ ਗਿਆ। ਇਸ ਨੂੰ ਮਾਣਯੋਗ ਅਦਾਲਤ ਸ਼੍ਰੀ ਗਗਨਦੀਪ ਸਿੰਘ ਅੰਮ੍ਰਿਤਸਰ ਜੀ ਵੱਲੋਂ ਮੁਕੱਦਮਾ ਉਕਤ ਵਿੱਚ ਪੀਓ ਕਰਾਰ ਕੀਤਾ ਗਿਆ।
ਤੇ ਅੱਜ ਪੀਓ ਸਟਾਫ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਸਰ, ਕਿ ਤਿੰਨ ਸੌ ਦੋ ਦੇ ਵਿੱਚ ਇੱਕ ਲੇਡੀਜ਼ ਨੂੰ ਫੜ ਕੇ ਲਿਆਂਦਾ ਸਰ ਰੂਰਲ ਏਰੀਆ ਤੋਂ, ਜੋ ਕੀ ਕਹਿਣਾ ਚਾਹੁੰਦੇ ਹੋ?
ਐਕਚੁਅਲੀ ਮੈਂ ਤੇ ਮੇਰੀ ਟੀਮ ਨੇ ਇੱਕ ਟਰੈਪ ਲਗਾਇਆ ਹੋਇਆ ਸੀ ਅੱਜ ਮਾਰਨਿੰਗ ਸਵੇਰੇ, ਤੇ ਇਨਫੋਰਮੇਸ਼ਨ ਤੇ ਸਾਨੂੰ ਕੋਈ ਸਿਟੀ ਦੇ ਪੀਓ ਦੀ ਸੀ, ਤੇ ਲੇਕਿਨ ਸਾਨੂੰ ਜਿਹੜੇ ਪੀਓ ਮਿਲੀ ਉਹ ਇੱਕ ਲੇਡੀ ਸੀ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ I P S, Commissioner of Police Amritsar City, ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ ਪੀਪੀਐਸ, ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ, ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ ਪੀਪੀਐਸ ਏ ਡੀਸੀਪੀ ਇਨਵੈਸਟੀਗੇਸ਼ਨ ਸਿਟੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜੀ ਪੀਓ ਹੀ ਅਰੈਸਟ ਕੀਤੀ ਹੈ ਜੀ, ਉਹ ਤਿੰਨ ਸੌ ਦੋ ਦਾ ਮੁਕੱਦਮਾ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਮਜੀਠੇ ਥਾਣੇ ਦਾ ਮੁਕੱਦਮਾ ਜੀ। ਉਹ ਜੀ ਲੇਡੀਜ਼ ਹੈ ਦੋ- ਅਹ ਦੋਸ਼ੀ, ਉਹਦਾ ਨਾਮ ਹੈ ਜੀ ਅਹ ਪਵਨਜੀਤ ਕੌਰ ਇਲਿਸ ਬੇਬੋ, ਵਾਈਫ ਆਫ ਹੈਗੀ ਹੈ ਜੀ ਕਾਬਲ ਸਿੰਘ, ਵਾਸੀ ਪਿੰਡ ਭੰਗਵਾ ਬੈਕ ਬੈਕ ਮਜੀਠਾ, ਠੀਕ ਹੈ ਜੀ। ਇਹਦਾ ਆਲਰੇਡੀ ਜਿਹੜਾ ਹਸਬੈਂਡ ਉਹ ਵੀ ਇਸੇ ਮੁਕੱਦਮੇ ਦੇ ਵਿੱਚ ਜੇਲ੍ਹ ਦੇ ਵਿੱਚ ਹੈ, ਜੋ ਇਹਦੀ ਪੁੱਛਗਿੱਛ ਦੇ ਵਿੱਚ ਹੈ। ਇਹ ਬਾਅਦ ਅਦਾਲਤ ਸ਼੍ਰੀ ਗਗਨਦੀਪ ਸਿੰਘ ਜੀਐਮਆਈਸੀ ਦੀ ਕੋਰਟ ਹੈ ਜੀ, ਉਹਦੇ ਵਿੱਚ ਮੁਕੱਦਮਾ ਨੰਬਰ ਇਕਹੱਤਰ ਹੈ, ਮਿਤੀ ਬਾਰਾਂ ਪੰਜ ਦੋ ਹਜ਼ਾਰ ਬਾਈ, ਅੰਡਰ ਸੈਕਸ਼ਨ ਤਿੰਨ ਸੌ ਦੋ, ਇੱਕ ਸੌ ਵੀਹ ਬੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ, ਥਾਣਾ ਮਜੀਠਾ ਅੰਮ੍ਰਿਤਸਰ ਦਿਹਾਤੀ, ਜਿਹਦੇ ਵਿੱਚ ਪੀਓ, ਜਿਹਦੀ ਪੀਓ ਡੇਟ ਹੈਗੀ ਹੈ ਜੀ ਤੀਹ ਗਿਆਰਾਂ ਦੋ ਹਜ਼ਾਰ ਚੌਵੀ, ਤੇ ਉਹਦੇ ਵਿੱਚ ਆਪਾਂ ਇਹਨੂੰ ਅਰੈਸਟ ਕੀਤਾ ਜੀ। ਔਰ ਉਹਦੀ ਅਰੈਸਟ ਕਰਕੇ ਤੇ ਇਹਦੀ ਇੰਟੀਮੇਸ਼ਨ ਐਸਐਚਓ ਮਜੀਠਾ ਇੰਸਪੈਕਟਰ ਪ੍ਰਭਜੀਤ ਸਿੰਘ ਨੇ, ਜਿਨ੍ਹਾਂ ਨੂੰ ਬਜਰੀਏ ਮੋਬਾਈਲ ਫੋਨ ਇੰਟੀਮੇਸ਼ਨ ਕੀਤੀ ਹੈ, ਜਿਨ੍ਹਾਂ ਨੇ ਆਪਣੇ ਉੱਥੋਂ ਏਐਸਆਈ ਬਲਦੇਵ ਰਾਏ ਭੇਜੇ, ਜਿਨ੍ਹਾਂ ਦੇ ਨਾਲ ਇੱਕ ਲੇਡੀ ਕਾਂਸਟੇਬਲ ਸੀ। ਅਸੀਂ ਉਹਨਾਂ ਦੇ ਹੈਂਡਓਵਰ ਕੀਤੀ ਤੇ ਉਹ ਹੁਣ ਇਹਨਾਂ ਨੂੰ ਮਜੀਠੇ ਲੈ ਕੇ ਗਏ ਨੇ। ਉੱਥੇ ਜਾ ਕੇ ਇਹਦੀ ਬਣਦੀ ਕਾਗਜ਼ੀ ਕਾਰਵਾਈ ਕਰਕੇ ਇਹਦੀ ਅਰੈਸਟ ਪਾ ਕੇ ਇਹਨੂੰ ਕੋਰਟ 'ਚ ਪੇਸ਼ ਕਰੂੰਗੇ।
ਸਰ, ਕਿ ਤਿੰਨ ਸੌ ਦੋ ਦੇ ਮਾਮਲੇ 'ਚ ਲੇਡੀਜ਼ ਫੜੀ ਹੈ, ਵੱਡੀ ਵੱਡੀ ਕਾਮਯਾਬੀ ਹੈ ਸਰ। ਤਿੰਨ ਸੌ ਦੋ ਦੇ ਵਿੱਚ ਫੜਨਾ ਬੰਦੇ ਨੂੰ ਕਿੱਡੀ ਕਾਮਯਾਬੀ ਸਮਝਦੇ ਹੋ ਸਰ ਆਪਣੀ ਟੀਮ ਦੀ ਤੇ ਵੀ ਖੁਦ ਆਪ ਨਾਲ?
ਦੇਖੋ ਜੀ, ਇਹ ਤੇ ਸਾਨੂੰ ਤੁਹਾਨੂੰ ਦੱਸਿਆ ਵੀ ਅਹ, ਇੱਕ ਤਿੰਨ ਸੌ ਦੋ ਤੋਂ ਉੱਪਰ ਤੇ ਡੈਫੀਨੇਸ਼ਨ ਅਫੈਂਸ ਹੈ ਹੀ ਨਹੀਂ। ਤਿੰਨ ਸੌ ਦੋ ਦਾ ਪੀਓ ਫੜਨਾ ਅਹ, ਇੱਕ ਬੜੀ ਵੱਡੀ ਕਾਮਯਾਬੀ ਹੈ ਸਾਡੇ ਵਾਸਤੇ, ਔਰ ਇਹ ਸਾਰਾ ਕ੍ਰੈਡਿਟ ਜਿਹੜਾ ਸਾਡੇ ਅਹ, ਮਾਨਯੋਗ ਸੀਪੀ ਸਾਹਿਬ ਵੱਲੋਂ ਅਹ, ਸਾਨੂੰ ਦਿਸ਼ਾ ਨਿਰਦੇਸ਼ ਨੇ, ਉਹਦੇ ਅਕੋਰਡਿੰਗ ਸਾਡਾ ਵਰਕਆਊਟ ਚੱਲਦਾ ਜੀ ਔਰ ਅਗਾਂਹ ਇਸ ਤਰ੍ਹਾਂ ਚੱਲਦਾ ਰਹੇਗਾ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ ਸਰ, ਕੁਝ ਹੋਰ ਪਤਾ ਲੱਗਿਆ?
ਬੈਕਗ੍ਰਾਉਂਡ ਇਹਨਾਂ ਦਾ ਜੀ ਅਹ, ਆਪਸ ਦੇ ਵਿੱਚ ਪਰਿਵਾਰਕ ਡਿਸਪਿਊਟ ਹੀ, ਜਿਹਦੇ ਵਿੱਚ ਕੋਈ ਝਗੜਾ ਆਇਆ, ਜਿਹਦੇ ਵਿੱਚ ਅਹ, ਕਿਸੇ ਦੀ ਡੈਥ ਹੋ ਗਈ ਆ। ਐਕਚੁਅਲੀ ਸਾਰਾ ਜਿਹੜੀ ਮੇਨ ਕਾਗਜ਼ੀ ਕਾਰਵਾਈ ਉਹ ਤੇ ਮਜੀਠੇ ਥਾਣੇ ਤੋਂ ਪਤਾ ਲੱਗੂਗਾ ਜੀ।